ਚੱਲ ਆ ਜਾਓ।
ਜਿਹੜੇ ਬੰਦੇ ਹੈ, ਉਹਨਾਂ ਨੂੰ ਬਸ ਆਪਾਂ ਹਸਪਤਾਲ ਭੇਜ ਇਹ ਤੇ ਫੋਕਸ ਹੋਵੇ। ਹਾਂਜੀ। ਨਾਲ ਹੀ ਉਹਦੇ ਫਰੈਂਡਸ ਚੋਂ ਜਿਹੜੇ ਬੰਦੇ ਸੀਗੇ, ਅਸੀਂ ਉੱਥੇ ਭੇਜਤੇ ਸੀਗੇ ਆਪਣੇ।
ਨਾਲ ਗਿਆ ਜੀ। ਨਾਲ ਜਿਹੜੇ ਪੀਤੀ ਗਈ ਉਹਨਾਂ ਨੂੰ ਗਏ।
ਹਾਂ, ਉਹ ਸਾਰੇ ਆਪਾਂ ਇੱਕ ਵਾਰੀ, ਉਹ ਠੀਕ ਨੇ ਉਹ ਬੰਦੇ ਜਿਹੜੇ ਹੈਗੇ, ਜਿਹੜੇ ਨਾਲ ਪੀਂਦੇ ਸੀ।
ਹਾਂਜੀ ਸਰ, ਜੋ ਇਹ ਘਟਨਾ ਵਾਪਰੀ ਇਹਦੇ ਬਾਰੇ ਤੁਹਾਡਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਮਾੜੀ ਘਟਨਾ ਵਾਪਰੀ ਜੀ ਸਾਡੇ ਇਲਾਕੇ ਦੇ ਵਿੱਚ, ਬੜੀ ਦੁਖਦਾਈ ਘਟਨਾ ਵਾ। ਬੜੇ ਪਰਿਵਾਰ ਜਿਹੜੇ ਉਹ ਬਰਬਾਦ ਹੋ ਗਏ ਜੀ, ਜ਼ਿੰਦਗੀਆਂ ਬਰਬਾਦ ਹੋ ਗਈਆਂ। ਛੋਟੇ ਛੋਟੇ ਬੱਚੇ ਸੀ, ਦੋ ਨੌਜਵਾਨ ਇਦਾਂ ਦੇ ਸੀ, ਇੱਕ ਦੀਆਂ ਪੰਜ ਬੇਟੀਆਂ ਜੀ ਤੇ ਇੱਕ ਦੀਆਂ ਦੋ ਬੇਟੀਆਂ ਜੀ। ਤੋ ਆਪਾਂ ਸਮਝ ਸਕਦੇ ਹਾਂ ਕਿ ਕਿੱਡਾ ਵੱਡਾ ਉਸ ਪਰਿਵਾਰ ਨੂੰ ਧੱਕਾ ਜਿਨ੍ਹਾਂ ਦੇ ਜੀ ਚਲੇ ਗਏ ਆ ਜੀ। ਤੇ ਸਾਰੇ ਹੀ ਜਿਹੜੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਵਾਲੇ ਸੀ, ਮਜ਼ਦੂਰ ਭਰਾ ਸੀ ਸਾਡੇ, ਤੇ ਬਹੁਤ ਮਾੜੀ ਘਟਨਾ ਵਾਪਰੀ ਹੈ।
ਇੱਥੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਕੀ ਸਵਾਲ?
ਵੇਖੋ ਜੀ, ਅਸੀਂ ਤੇ ਚਾਹੁੰਦੇ ਆ ਕਿ ਜਦੋਂ ਏਡਾ ਵੱਡਾ ਚੱਲ ਰਿਹਾ ਹਨਾ, ਇਹ ਕਿਤੇ ਨਾ ਕਿਤੇ ਕੋਈ ਢਿੱਲ ਮੱਠ ਹੋਈ ਆ ਤੇ ਇਹ ਘਟਨਾ ਜਿਹੜੀ ਏਡੀ ਵੱਡੀ ਵਾਪਰੀ ਆ। ਅਸੀਂ ਚਾਹੁੰਦੇ ਆ, ਕਿਉਂਕਿ ਇਸ ਸਮੇਂ ਦੁਖਦ ਮਾੜਾ ਸਮਾਂ ਜੀ, ਮਾੜੇ ਸਮੇਂ ਦੇ ਵਿੱਚ ਅਸੀਂ ਵਾਹਿਗੁਰੂ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰ ਸਕਦੇ ਹਾਂ, ਪਾਤਸ਼ਾਹ ਕਿ ਸਮਾਜ ਤੇ ਮਿਹਰ ਭਰਿਆ ਹੱਥ ਰੱਖੇ। ਤੇ ਇਹੋ ਹੀ ਮੰਗ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਅਜਿਹੀ ਘਟਨਾ ਨਾ ਵਾਪਰੇ, ਇੱਕ ਤੇ ਸਾਨੂੰ ਜਾਗਰੂਕ ਹੋਣਾ ਪੈਣਾ ਸਮਾਜ ਨੂੰ। ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਕਿ ਕਿਉਂਕਿ ਜਦੋਂ ਏਡੀ ਵੱਡੀ ਪੱਧਰ ਤੇ ਉਹ ਰੋਜ਼ਾਨਾ ਹੀ ਲੋਕ ਆਉਂਦੇ ਜਾਂਦੇ ਨੇ, ਉਹ ਜਿੱਥੇ ਸ਼ਰਾਬ ਜਿਹੜੀ ਇਹ ਜਿਹੜੀ ਕੈਮੀਕਲ ਰਾਹੀਂ ਤਿਆਰ ਕੀਤੀ ਜਾਂਦੀ ਹੈ ਪੀਣ, ਤੇ ਜ਼ਰੂਰ ਉਹਨਾਂ ਬੰਦਿਆਂ ਤੇ ਲਗਾਮ ਕੱਸੀ ਜਾਵੇ ਜੀ ਉਹਨਾਂ ਤੇ, ਤੇ ਤਾਂ ਜੋ ਸਮਾਜ ਵਿੱਚ ਅਜਿਹੀ ਘਟਨਾ ਦੁਬਾਰਾ ਨਾ ਵਾਪਰੇ ਕਿਤੇ ਵੀ ਜੀ।
ਪ੍ਰਸ਼ਾਸਨ ਨੂੰ ਲੈ ਕੇ ਇੱਥੇ ਤੁਸੀਂ ਕੀ ਪ੍ਰਸ਼ਾਸਨ ਨੂੰ ਕੀ ਕਹਿਣਾ?
ਤੇ ਪ੍ਰਸ਼ਾਸਨ ਤੇ ਚਲੋ ਜੀ ਆਪਣੇ ਉਹ ਡਿਆ ਹੀ ਆ ਜੀ ਆਪਣਾ ਕਰਨ, ਉਹਦੇ ਸਾਰੇ ਇੱਥੇ ਪਹੁੰਚੇ ਹੀ ਆ।
ਲਗਭਗ ਕਿੰਨੀਆਂ ਕੁ ਜਿਹੜੀਆਂ ਮੌਤਾਂ?
ਇਹ 12 ਤੋਂ ਵੱਧ ਮੌਤਾਂ ਜਿਹੜੀਆਂ ਜੀ ਉਹ ਹੋ ਚੁੱਕੀਆਂ ਜੀ। ਤੇ ਬਾਕੀ ਜਿਹੜੇ ਵੈਸੇ ਜਿਹੜੀ ਗੱਲ ਇੱਕ ਆਪਾਂ ਸੁਣ ਰਹੇ ਆ ਜਿਹੜੀ ਚਰਚਿਤ, ਉਹਦੇ ਮੁਤਾਬਕ 15 ਤੋਂ ਵੱਧ ਮੌਤਾਂ ਜਿਹੜੀਆਂ ਹੋ ਚੁੱਕੀਆਂ ਤੇ 12 ਜਿਹੜੀਆਂ ਉਹ ਡਿਕਲੇਅਰ ਆ ਜੀ ਉਹ। ਹਾਂਜੀ।
ਵੀਰ ਹੈ, ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ, ਜੋ ਅਸਲੀਅਤ ਹੈ ਉਹ ਸਾਹਮਣੇ ਆ ਗਈ। ਔਰ ਵੇਖੋ, ਸੀਐਮ ਸਾਹਿਬ ਆਣਗੇ, ਦੁੱਖ ਸਾਂਝਾ ਕਰਨਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਫੇਲੀਅਰ ਕਿਹਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ, ਨਸ਼ੇ ਦੇ ਖਿਲਾਫ ਆਪਦੀ ਮੁਹਿੰਮ ਚਲਾ ਰਹੇ ਸੀ, ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ।
31 ਮਈ ਤੱਕ ਕਿਹਾ ਸੀ ਨਸ਼ਾ ਮੁਕਤ ਪੰਜਾਬ ਬਣਾਵਾਂਗੇ।
ਔਰ ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ?
ਕਿ ਉਹਨਾਂ ਦੀ, ਕਿਉਂਕਿ ਉਹ ਜਿਹੜੇ ਇਹਨਾਂ ਦੀ ਡੈਥ ਹੋਈ ਆ, ਉਹਨਾਂ ਦੇ ਬ੍ਰੈਡ ਅਰਨਰ ਸੀ, ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦਾ ਗੁਜ਼ਰ ਹੁੰਦਾ ਸੀ, ਔਰ ਉਹਨਾਂ ਦੀ ਕਿਵੇਂ ਬਾਂਹ ਫੜੋਗੇ? ਕੰਪਨਸੇਸ਼ਨ ਕੀ ਦਿਓਗੇ? ਮੈਂ ਤਾਂ ਸਵੇਰੇ ਮੰਗ ਕੀਤੀ ਹੈ, ਮੈਂ ਕੰਪਨਸੇਸ਼ਨ ਦਿਓ 25 ਲੱਖ। ਔਰ ਮੈਂ ਕਿਉਂ ਕੀਤੀ ਹੈ, ਮੈਂ ਤੁਹਾਨੂੰ ਇਹ ਦੱਸ ਦਿਆਂ। 11,000 ਕਰੋੜ ਰੈਵਨਿਊ ਇਹ ਕਮਾ ਰਿਹਾ ਜੀ ਸ਼ਰਾਬ ਤੋਂ, ਆਮਦਨ ਇਹਨਾਂ ਦੀ 11,000 ਕਰੋੜ, ਤੇ ਜੇ 25-25 ਲੱਖ ਦੇ ਵੀ ਦਿੱਤਾ 15 ਜੀਆਂ ਦੇ ਪਰਿਵਾਰਾਂ ਨੂੰ, ਤੇ ਇਹਨਾਂ ਦਾ 5 ਕਰੋੜ ਨਹੀਂ ਬਣਦਾ ਇਹਨਾਂ ਦਾ। ਜਦ ਤੁਸੀਂ ਆਮਦਨ ਕਰ ਰਹੇ ਹੋ। ਔਰ ਤੁਸੀਂ ਵੱਡੀ ਗੱਲ ਵੇਖੋ, ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ। ਇਹ ਨਜਾਇਜ਼ ਸ਼ਰਾਬ ਵਿਕ ਕਿਉਂ ਰਹੀ ਹੈ? ਕਿਉਂਕਿ ਨਹੀਂ, ਮਜਬੂਰੀ ਕਿਉਂ? ਕਿਉਂਕਿ MRP ਤੇ ਜਿਹੜੇ ਸ਼ਰਾਬ ਵੇਚ ਰਹੇ ਸੀ, ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ, ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ, ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ, ਉਹਨਾਂ ਦੇ ਪਾਰਟਨਰ ਨੇ, ਸਾਰਾ ਹੀ ਪਰਦਾ ਫਾਸ਼ ਹੋਊਗਾ, ਲੋਕ ਆਪ ਦੱਸਣਗੇ। ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ, ਫਿਰ ਉਹ ਦੂਜੀ ਸ਼ਰਾਬ ਵੱਲ ਹੋ ਗਏ ਤੇ ਅੱਜ ਨੁਕਸਾਨ ਹੋ ਗਿਆ। ਸੋ ਮੈਂ ਨੌਕਰੀ ਦੀ, ਕੰਪਨਸੇਸ਼ਨ ਦੀ, ਕਾਰਵਾਈ ਦੀ, ਪਰਚੇ ਦਰਜ ਕਰਨ ਦੀ ਮੰਗ ਕਰਦਾ। ਔਰ ਇਹਦੇ 'ਚ ਕਿ ਇਕੱਲਾ ਛੋਟੇ ਅਫਸਰਾਂ ਦੇ ਗਾਜ ਡਿੱਗਣ ਨਾਲ ਕੁਝ ਨਹੀਂ ਹੋਣਾ, ਮਸਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਨੇ ਕੁਝ।